ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸੋਨੂ ਵਾਲਾ ਪਹੁੰਚ ਚੁੱਕੇ ਜੀ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ ਦਾ, ਤਹਿਸੀਲ ਬਟਾਲਾ।
ਆ ਜਾ ਆ ਜਾ।
ਜਿਹੜਾ ਬਹੁਤ ਵਧੀਆ ਵਧੀਆ ਨਗੀਨੇ ਵਿਖਾਣੇ ਤੁਹਾਨੂੰ, ਇੱਕ ਨਹੀਂ ਦੋ ਨਹੀਂ, ਘੱਟੋ ਘੱਟ ਦਸ ਬਾਰਾਂ ਲਗਭਗ ਝੋਟੇ ਸੇਲ ਆ ਰਿਕਾਰਡ ਵਾਲੀਆਂ, ਨਾਲ ਬੁਰੀ ਵੀ ਆ, ਮੀਣੀ ਵੀ ਆ, ਹਰੇਕ ਵੈਰਾਈਟੀ ਮਿਲੂਗੀ ਤੁਹਾਨੂੰ ਅੱਜ ਤੇ ਕੁਆਲਿਟੀ ਪੂਰੀ, ਰੇਟ ਵੀ ਬਿਲਕੁਲ ਜਾਇਜ਼, ਤੁਹਾਨੂੰ ਪਤਾ ਪਸ਼ੂ ਰੇਟ ਹੋਣਾ ਹੀ ਹੋਣਾ ਜੀ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਵੀਡੀਓ ਸ਼ੁਰੂ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ, welcome ਵੀਰ ਜੀ, ਬਹੁਤ ਬਹੁਤ ਤੁਹਾਡਾ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ। ਧੰਨਵਾਦ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਰੰਧਾਵਾ ਸਾਹਿਬ ਸਤਿ ਸ੍ਰੀ ਅਕਾਲ।
ਜਾਣੇ ਪੀੜੀ ਹੈਗੀ ਨਹੀਂ
ਹਾਂ ਬਿਲਕੁਲ ਜੀ ਬਿਲਕੁਲ, ਇਹਨਾਂ ਦਾ ਹੀ ਹੈ। ਇਹ ਠੀਕ ਆ ਜੀ, ਮਾਲ ਹੁੰਦਾ ਜੀ, ਵੇਖ ਲਓ, ਮਾਲ ਮਾੜਾ ਨਹੀਂ ਲਿਆਈਦਾ, ਸਾਫ ਲਿਆਈਦਾ, ਚੀਜ਼ਾਂ ਟੌਪ ਦੀਆਂ।
ਹਾਂ ਜੀ ਗੱਲ
ਮਾਲਕ ਦੀ ਕਿਰਪਾ ਨਾਲ ਤੁਹਾਨੂੰ ਯਾਦ ਕੀਤਾ, ਤੁਸੀਂ ਆਏ, ਲਓ ਵੀਡੀਓ ਬਣਾਓ, ਮਾਲ ਵੀਰਾਂ ਨੂੰ ਵਿਖਾਓ।
ਠੀਕ। ਆ ਜਾਓ, ਉਧਰ ਲੱਗੀ ਫਿਰ, ਆ ਜਾਓ ਆ ਜਾਓ।
ਹਾਂਜੀ ਇੱਧਰ ਲੱਗ ਆ ਜਾਓ।
ਕਿੰਨੀਆਂ ਬਾਈ ਜੀ ਅੱਜ ਫਿਰ?
ਅੱਜ ਝੋਟੀਆਂ ਦੇ ਪੰਦਰਾਂ ਜੇ, ਅੱਜ ਬਾਰਾਂ ਕੁ ਵਿਖਾਵਾਂਗੇ, ਦਸ ਬਾਰਾਂ।
ਬਾਰਾਂ ਝੋਟੀਆਂ ਵਿਖਾਣੀਆਂ ਬਾਈ ਜੀ।
ਹਾਂਜੀ ਹਾਂਜੀ, ਸਾਰੀਆਂ ਤਾਜ਼ੀਆਂ ਜੀ, ਤਾਜ਼ੀਆਂ ਨਮੂਨਾ ਨਗੀਨੇ ਹੀ ਆ ਜੀ।
ਸੂਈਆਂ ਸਾਰੀਆਂ ਤਾਜ਼ੀਆਂ ਸੂਈਆਂ। ਹਾਂਜੀ ਬੋਲੋ।
ਇਹ ਵੀਰ ਜੀ ਦੂਜਾ ਸੂਆ ਝੋਟੀ ਜੀ, ਤੇ ਇਹਨੂੰ ਸੂਈ ਨੂੰ ਅੱਜ ਦਸ ਤੋਂ ਬਾਰਾਂ ਦਿਨ ਹੋ ਗਏ ਜੀ,
ਹਾਂਜੀ, ਦਸ ਤੋਂ ਬਾਰਾਂ ਦਿਨ ਹੋ ਗਏ ਜੀ।
ਤੇ ਹੁਣ ਦੁੱਧ ਇਹਦੇ ਕੋਲ ਅਠਾਰਾਂ ਤੋਂ ਵੀਹ ਕਿਲੋ ਹੋਊਗਾ, ਪਰ ਚੀਜ਼ ਦੇਖ ਲਓ।
ਅੱਛਾ, ਇਸ ਟਾਈਮ ਪੱਕਾ। ਲਓ ਵੇਖੋ ਜੀ, ਤੇ ਦੇਖੋ ਵੱਡੀ ਝੋਟੀ ਜੀ, ਦਿਖਾ ਰਹੇ ਲੰਮੀ ਤੋਰੋ ਜੀ।
ਹਾਂ ਹਾਂ ਥਣ ਲੇਵਾ ਦੇਖ ਲਓ ਜੀ,
ਲਓ ਜੀ, ਅਠਾਰਾਂ ਵੀਹ ਕਿਲੋ ਹੈਗੇ ਜੋ ਹੈ ਜੀ ਚੋਗੇ।
ਚੋ ਕੇ ਲੈ ਜੇ ਜਿਹੜਾ ਮਰਜ਼ੀ।
ਲਓ ਜੀ ਵੇਖੋ ਕਰਾਂ ਜੀ, ਵੱਡੀ ਝੋਟੀ ਪੂਰੀ। ਤੁਹਾਨੂੰ ਜੀ ਚੁਆਈ ਚੋ ਕਿਵੇਂ?
ਚਵਾਈ ਆਂਦੀ ਮੈਨੂੰ ਹੀ ਲੱਗੀ ਆ, ਸਮਰਸੀਬਲ ਮੋਟਰ ਵਾਲਾ ਹੀ ਕੰਮ ਆ ਜੀ ਭਾਜੀ।
ਬਸ ਠੀਕ।
ਥਣ ਲੇਵਾ ਐਡਾ ਗੈਪ ਗੂਪ ਵਿਰਲੇ ਪਸ਼ੂਆਂ ਨੂੰ ਲੱਗਦਾ ਜੀ।
ਹਾਂਜੀ,
ਥਣ ਲੇਵਾ ਦੇਖ ਲਓ, ਮਗਰ ਵੀ ਕੱਟੀ ਜੇ ਸ਼ਾਇਦ, ਨਹੀਂ ਕੱਟ ਕੱਟਾ ਜੀ, ਨਹੀਂ ਕੱਟੀ ਕੱਟੀ ਵੱਡੀ ਕੱਟੀ ਆ ਜੀ, ਕੱਟੀ।
ਵਾਹ ਜੀ ਵਾਹ। ਦੇਖ ਹਾਂਜੀ, ਕੱਟਾ ਮਗ ਕੱਟੀ ਮਗਰ ਵੀ ਕੱਟੀ ਆ। ਅੱਛਾ, ਮੂੰਹ ਇੱਕ ਨੇ ਫੇਰ ਦਿਖਾ ਦੇ ਵਾਰ ਵਾ।
ਥਣ ਲੇਵਾ ਚੈੱਕ ਕਰੋ।
ਠੀਕ ਆ। ਹਾਂਜੀ ਬਸ ਸੁਣੋ ਜੀ,
ਮੁੱਲ ਭਾਜੀ ਇਹਦਾ ਜੋ ਮਰਜ਼ੀ ਕਰੀ ਜਾਏ, ਝੋਟੀ ਦੋ ਲੱਖ ਦੀ ਦਵਾਂਗੇ।
ਪੂਰੇ ਦੋ ਲੱਖ ਛੋੜ ਥੋੜੀ ਕਰ ਦੋਗੇ?
ਮੁੱਲ ਕਰਾਉਣ ਪੰਜ ਹਜ਼ਾਰ ਵਿੱਚ।
ਚਲੋ ਜਾਣ ਦੋ। ਠੀਕ ਹੈ। ਇਹ ਜੀ
ਇਹ ਝੋਟੀ ਪਹਿਲਾਂ ਨਾ ਵੀਰ ਚਾਰ ਦੰਦ ਦੋਂਦੀ ਆ, ਚੌਕ ਦੇ ਕੱਢਦੀ ਆ ਜੀ।
ਅੱਛਾ, ਪਹਿਲਾ ਸੋ ਚਾਰ ਦੰਦ ਦਾ। ਲਓ ਜੀ, ਇਹ ਬਾਈ ਜੀ ਦੁੱਧ ਆ
ਦੁੱਧ ਇਹਦੇ ਕੋਲ ਸੋਲਾਂ ਲੀਟਰ ਹੈ।
ਸੋਲਾਂ ਕਿਲੋ ਦੁੱਧ ਆ ਜੀ, ਪਹਿਲਾ ਸੂਆ ਚਾਰ ਦੰਦ। ਤੇ ਵੇਖੋ ਵਾਹ ਵਾਹ, ਠੀਕ ਹੈ ਬਾਈ ਜੀ, ਕੁਆਲਿਟੀ ਤੇ ਪੂਰੀ ਜ਼ਬਰਦਸਤ ਝੋਟੀ।
ਚੀਜ਼ ਵੇਖ ਲਓ, ਚੀਜ਼ ਦੇਖੋ, ਚੀਜ਼ ਕੁਆਲਿਟੀ ਵੇਖੋ।
ਬੱਚਾ ਮਗਰ ਦੇ ਜੀ, ਕੱਟੀ ਮਗਰ ਦੇ ਜੀ।
ਕੱਟੀ
ਇਹ ਵੀ ਦੇਖੋ ਭਰਾ ਜੀ।
ਦੇਖੋ ਜੀ, ਚੀਜ਼ ਦੇਖੋ, ਚੀਜ਼ਾਂ ਤੇ ਐਤਕਾਂ ਨਾ ਡਾਇਮੰਡ ਪੀਸ ਹੀ ਆਏ।
ਨਹੀਂ ਨਹੀਂ ਬਾਈ ਜੀ, ਬਾਕੀ ਡਾਇਮੰਡ ਵੇਚ ਜੀ, ਬਸ ਠੀਕ ਆ।
ਵੱਡੀ ਵੇਖੋ, ਵੱਡੀ ਡਾਇਮੰਡ। ਸੋਲਾਂ ਕਿਲੋ ਠੰਡਾ ਦੁੱਧ ਹੋਊਗਾ, ਸੋਲਾਂ ਕਿਲੋ ਕਹਿਣ ਦਾ ਨਹੀਂ, ਚੋ ਕੇ ਲੈ ਜੇ ਜਿਹੜਾ ਮਰਜ਼ੀ ਵੀਰ ਭੈਣ ਭਰਾ।
ਚੰਗੇ ਠੰਡਾ ਚੋਗੇ, ਠੰਡਾ ਦੁੱਧ ਜ਼ਬਰਦਸਤ ਵੀ ਕੱਢ ਕੇ ਲੈ ਕੇ ਬਾਈ ਜੀ ਹੈ।
ਹਾਂ ਜ਼ਬਰਦਸਤ ਜੀ ਪੂਰਾ। ਇਹ ਨਾ ਥੋੜੇ ਲਾਮੇ ਲਾਏ ਤੁਹਾਡੇ ਜੀ, ਜਿਹੜੀਆਂ ਵੀਡੀਓ ਲੇਟ ਹੁੰਦੀ ਹੀ ਨਹੀਂ, ਹੁਣ ਨਹੀਂ ਹੁੰਦੀ ਲੇਟ।
ਹਾਂਜੀ ਹਾਂਜੀ, ਹਾਂ
ਪਰ ਚੀਜ਼ਾਂ ਵੇਖੋ, ਥਣ ਇਹੋ ਜਿਹਾ ਨਹੀਂ ਜੇ ਲੱਗਦਾ, ਲਾਲਗੀ ਵੇਖੋ, ਵੇਖੋ ਸਫਾਈਆਂ, ਆਰਡਰ ਕੁਆਲਿਟੀ ਵੇਖੋ।
ਨਹੀਂ ਠੀਕ ਹੈ, ਨਹੀਂ ਨਹੀਂ ਬਸ ਠੀਕ ਬਿਲਕੁਲ।
ਮਗਰ ਵੀ ਕੱਟੀ ਮਹਿੰਗੇ ਸੀਮਨ ਦੀ ਜੇ ਇਹਦੇ ਮਗਰ।
ਅੱਛਾ ਹਾਂਜੀ ਹਾਂਜੀ,
ਇਹਦਾ ਮੁੱਲ ਭਾਜੀ ਦੋ ਲੱਖ, ਇੱਕ ਲੱਖ ਅੱਸੀ ਹਜ਼ਾਰ ਦੀ, ਪੰਜ ਹਜ਼ਾਰ ਛੋੜ, ਇੱਕ ਪਝੱਤਰ ਦੀ ਝੋਟੀ ਦੇਣੀ ਆ ਜੀ, ਮੁੱਲ ਨਹੀਂ।
ਇੱਕ ਵਜੇ ਤਾਂ ਦੇਣੇ ਹੀ ਆ। ਚਲੋ ਮੁੱਲ ਨਹੀਂ ਹੈ, ਬਸ ਦੇਣੇ ਹੀ ਆ ਬਸ।
ਚੀਜ਼ਾਂ ਚੀਜ਼ ਵੇਖ ਲਓ।
ਠੀਕ ਹੈ, ਠੀਕ ਹੈ ਜੀ। ਤੇ ਆਹ ਜੀ
ਇਹ ਝੋਟੀ ਵੀਰੇ ਦੂਜਾ ਸੂਆ, ਕੱਲ ਦੀ ਸੂਈ ਆ।
ਅੱਛਾ ਕੱਲ੍ਹ ਹੀ ਸੂਈ ਆ।
ਚੀਜ਼ ਵੇਖੋ, ਬੋਰਾ ਬੱਧਾ ਜੇ ਥੱਲੇ ਨਹੀਂ, ਗਾੜੀ ਬੱਧਾ ਜੇ ਇਹਦਾ ਕੱਟਾ, ਕੱਟਾ ਕੱਚਾ ਗਿੱਲਾ ਨਾੜੂ ਵਿਖਾਉਂਦੇ ਆ ਜੀ।
ਲਓ ਬੋਲ ਆਜ ਬੱਚਿਆਂ ਦਾ ਹੋਰ ਕੱਟਾ ਹੀ ਹੈ ਜੀ। ਲਓ ਜੀ, ਇਹ ਵੀ ਦੇਖੋ ਕਰਾ
ਦੂਜਾ ਸੂਆ, ਚੀਜ਼ ਵੇਖੋ, ਰਿੰਗ ਸਿੰਘ, ਪਿੱਠ ਪੁੜਾ, ਥਣ ਲੇਵਾ ਦੇਖੋ।
ਜੀ। ਤੇ ਤੁਹਾਨੂੰ ਜੀ ਕਿੰਨਾ ਕਿਲੋ ਦੁੱਧ ਜੀ ਇਹ?
ਦੁੱਧ ਭਾਜੀ ਅਠਾਰਾਂ ਵੀਹ ਕਿਲੋ ਵਾਲੀ ਝੋਟੀ ਆ। ਅਜੇ ਬੋਲੀ, ਅਜੇ ਬੋਲੀ ਤੇ ਜੇ ਮੈਂ ਅਜੇ ਕੁਛ ਨਹੀਂ ਕਰ ਸਕਦਾ।
ਅਠਾਰਾਂ ਵੀਹ ਕਿਲੋ।
ਮੈਂ ਪੰਜ ਕਿਲੋ ਸਵੇਰੇ ਦੁੱਧ ਚੋਇਆ ਜੀ।
ਠੀਕ ਆ, ਬੱਚਾ ਬਿਲਕੁਲ ਗਿੱਲਾ ਗਿੱਲਾ ਨਾੜੋ ਆ ਕੱਲ।
ਉਹ ਬੱਚਾ ਕੱਚਾ ਵੇਖ ਲਓ, ਬੱਚਾ ਵੇਖ ਲਓ। ਕੱਲ, ਹਾਂ, ਕੱਲ ਦੀ ਵੀਡੀਓ ਵੀ ਹੈਗੀ ਗਿੱਲਾ ਨਾੜੂ ਵੇਖ ਲਓ।
ਹਾਂਜੀ ਠੀਕ ਆ। ਲਓ ਜੀ, ਆਹ ਖਾਓ, ਇਹ ਵੀ ਖਾਓ। ਨਹੀਂ ਦੇਖੋ ਠੀਕ ਆ
ਹਾਂ, ਪਿੱਠ ਪੁੜੇ ਦਾ ਅੰਦਾਜ਼ਾ ਲਾਓ, ਲੇਵਾ ਵੇਖੋ ਥੱਲੇ ਬੋਰਾ ਭਾਜੀ ਹਵਾ ਨਹੀਂ ਭਰੀ, ਤੇ ਬਾਕੀ ਟੈਰਾ ਲੀਨ ਕੱਪੜੇ ਵਰਗੀ ਸਕਿਨ ਵੇਖੋ, ਸਕਿਨ ਸਕੁਨ ਵੇਖ ਲਓ, ਐਨ ਬਰੀਕ ਬਹੁਤ ਝੋਟੀ।
ਬਿਲਕੁਲ। ਹਾਂ ਵੇਖੋ ਬਿਲਕੁਲ। ਹਾਂ ਬਰੀਕ ਬਰੀਕ।
ਹਾਂਜੀ, ਇਹਦਾ ਮੁੱਲ ਵੀਰੇ ਹੈਗਾ ਵਾ ਇੱਕ ਲੱਖ ਤੇ ਸੱਤਰ ਹਜ਼ਾਰ, ਇੱਕ ਪੈਂਹਠ ਦੀ ਝੋਟੀ, ਪੰਜ ਹਜ਼ਾਰ ਛੋੜ ਆ, ਇੱਕ ਪੈਂਹਠ ਦੀ ਦੇਣੀ।
ਹਾਂਜੀ, ਇੱਕ ਸੱਠ ਦੀ। ਇਹ ਪੱਕੇ ਦੀ ਮੁੱਲ ਹੀ ਕਰ ਦੋਗੇ ਮਾਨਤਾਨ? ਹੋ ਜੂਗਾ, ਹੋ ਜੂਗਾ ਮੌਕੇ ਮਾਨਤਾਨ ਹੋ ਜੂ, ਕੋਈ ਨਹੀਂ ਘਬਰਾਏ ਨਾ, ਕਰ ਦੇਣਗੇ।
ਸਾਢੇ ਚੱਲ ਹੋ ਜਾਊਗਾ, ਕੋਈ ਨਹੀਂ, ਹੋ ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ ਜੀ।
ਹਾਂਜੀ, ਤੇ ਆਹ ਜੀ
ਦੂਜਾ ਸੂਆ, ਜੈਡ ਬਲੈਕ
ਦੂਜਾ ਸੂਆ ਜੈਡ ਬਲੈਕ।
ਰੰਗ ਵੇਖੋ, ਥੱਲੇ ਪੂਛ ਤੇ ਵੀ ਜੇ ਵਾਲ ਹੋਵੇ ਚਿੱਟਾ, ਰੁਪਈਆ ਨਹੀਂ ਲੈਣਾ।
ਵਾਹ ਬਿਲਕੁਲ ਸਹੀ ਗੱਲ ਹੈ ਜੀ।
ਦੇਖ ਲਓ, ਤਿੰਨ ਦਿਨਾਂ ਦੀ ਸੂਈ ਜੇ, ਸੋਲਾਂ ਕਿਲੋ ਦੁੱਧ ਬੋਲੀ ਜੇ, ਬੋਲੀ ਤੋਂ ਸਟਾਰਟ ਹੋਈ ਜੇ, ਪੰਦਰਾਂ ਗਾਹਕ ਨੂੰ ਦੱਸੂਗਾ।
ਵਾਹ, ਅੱਛਾ ਸੋਲਾਂ ਕਿਲੋ ਇਸ ਟਾਈਮ ਬੋਲਾ ਹੀ ਆ। ਲਓ ਜੀ, ਆਹ ਮੇਲੇ ਵਾਲੀ ਝੋਟੀਆਂ ਵੇਖੋ ਜੈਡ ਬਲੈਕ।
ਦੇਖੋ ਜੀ, ਜੈਡ ਬਲੈਕ ਦੇਖੋ, ਚੀਜ਼ ਵੇਖੋ, ਦੇਖੋ ਭਾਜੀ ਚੀਜ਼ ਵੇਖੋ, ਟਾਇਰਾਂ ਦੀ ਕੱਪੜਾ ਹੁੰਦਾ ਇਹਦਾ।
ਹਾਂ ਠੀਕ, ਲੰਮੀ ਤੋਰੋ ਜੀ, ਲੰਮੀ ਪਿੰਡਾ ਬਾਜੀ ਹੈ ਟਾਇਰ ਲੈਣ ਕਪੜਾ ਕੱਟੀ ਕੱਟਾ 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 ਮਗਰ ਆ ਗਿਆ ਜੀ।
ਆ ਮਗਰ ਕੱਟਾ, ਇਹਦੇ ਮਗਰ ਕੱਟਾ।
ਤੇ ਵੇਖੀ ਚਲੋ ਕੋਲਾਂ ਜੀ, ਆ ਜਾਓ ਅਮੋ ਨੇੜੇ ਥਣ ਬਹਿ ਕੇ ਥਣ ਖਾਈ।
ਹਾਂਜੀ, ਆ ਜਾ ਪੁੱਤ, ਆ ਜਾ, ਆ ਗਿਆ, ਆ ਗਿਆ। ਹਾਂਜੀ, ਬਹਿ ਕੇ ਵਿਖਾਓ ਜੀ, ਧਾਰਾਂ ਮਾਰੋ ਭਾਵੇਂ ਇਹਦੀਆਂ ਥੱਲੇ ਬਹਿ ਕੇ ਨਾ, ਜਿੱਦਾਂ ਤੁਸੀਂ ਆਖੋ ਤੁਸੀਂ ਨੀਂਦ ਆਊਗੀ ਤੁਹਾਨੂੰ, ਖਲੋ ਜੋ ਲਾ ਕੇ ਤੁਹਾਨੂੰ ਮਰਵਾ ਦੇਣਾ, ਮਰਵਾ ਦੇਣਾ।
ਹਾਂਜੀ ਆਇਓ ਆਇਓ, ਮਾਰ ਲਓ ਮਾਰ ਲਓ।
ਤੁਸੀਂ ਸੰਦੀਪ ਸਿੰਘ ਬਹਿ ਕੇ ਵੇਖ, ਨੀਂਦ ਆਊਗੀ ਨੀਂਦ। ਚੱਲ ਪੁੱਤ ਓਏ।
ਚਲੋ ਵੀਡੀਓ ਲੇਟ ਹੋ ਗਈ ਪਰ ਮਾਲ ਚੰਗਾ ਕਰ।
ਹਾਂਜੀ, ਪਰ ਚੀਜ਼ ਵੇਖੋ, ਬਹਿ ਕੇ ਵੇਖੋ, ਮਾਰੋ ਥੱਲੇ ਆ ਪਰਾਲੇ ਵਾਂਗੂ ਆਉਂਦੀ ਵੇਖੋ, ਮੋਟਰ ਸਮਰਸੀਬਲ ਹੁੰਦੀ ਜਿਹਦਾ।
ਹਾਂ
ਦੇਖੋ ਜਵਾਬ ਪਸਮਾ ਇਹੋ ਜਿਹਾ ਲੱਗਦਾ ਮਈਆਂ ਨੂੰ, ਖਾਣਾ ਇਹੋ ਜਿਹਾ ਲੱਗਦਾ। ਵੇਖੋ, ਦੇਖੋ
ਬਸ ਠੀਕ ਹੈ ਜੀ, ਹੈਗੀ ਹੈਗੀ ਹੈ।
ਚੀਜ਼ ਹੈ ਕਿ ਨਹੀਂ ਸੰਦੀਪ ਸਿੰਘ?
ਚਲੋ ਬਾਹਰ ਲਓ।
ਆਹ ਚੀਜ਼ਾਂ ਦਾ ਮੁੱਲ ਲੱਗਦਾ ਜੇ ਭਾਜੀ, ਕੋਈ ਮੁੱਲ ਜ਼ਿਆਦਾ ਨਹੀਂਗਾ, ਤੋਕੜਾਂ ਵੀ ਲੱਖ ਲੱਖ ਦੀਆਂ ਵਿਕਣ ਵਾਲੀਆਂ ਜੇ।
ਨਸਲ ਦਾ ਭਾਜੀ ਫਿਰ ਤੁਹਾਨੂੰ ਪਤਾ ਕੁਆਲਿਟੀ ਆ ਤੇ ਚੰਗੇ ਪਸ਼ੂ ਦਾ ਚੰਗਾ ਮੁੱਲ ਆ।
ਬਿਲਕੁਲ ਜੀ, ਜੈਡ ਬਲੈਕ ਸਾਰੀ ਜੀ, ਦੇਖੋ, ਦੇਖ ਲਓ, ਆ ਲਓ।
ਹਾਂਜੀ
ਇਹ ਭਾਜੀ ਮੁੱਲ ਦਾ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਛੋਟ ਤੁਹਾਡੀ ਮਰਜ਼ੀ ਦੀ, ਜਿੰਨੀ ਤੁਸੀਂ ਕਹਿ ਦੋ।
ਚਲੋ ਕਰ ਦੇ ਮੌਕੇ ਮੋ ਹੈ ਪੰਜ ਹਜ਼ਾਰ ਇੱਕ ਸਾਈਡ ਦੇ ਹੋ ਜੂਗਾ, ਕਰ ਦੇਣਗੇ ਮੌਕੇ ਤੇ ਹੋਰ, ਐਡੀ ਨਹੀਂ ਗੱਲ ਹੈਗੀ।
ਮੌਕੇ ਤੇ ਪੰਜ ਹਜ਼ਾਰ ਹੋ ਜੂਗੀ, ਪੰਜ ਕਰ ਦਾਂਗੇ, ਇੱਕ ਸੱਠ ਦੀ ਝੋਟੀ ਦੇ ਹੋਰ ਵੀ ਕਰ ਲਾਂਗੇ, ਪੰਜ ਸੱਤ ਸੌ ਹਜ਼ਾਰ ਦੀ ਹੋਰ ਵੀ ਕਰ ਲਾਂਗੇ।
ਹਾਂ ਬਿਲਕੁਲ।
ਇਹ ਦੂਜਾ ਸੂਆ ਝੋਟੀ ਹੈ ਜੀ, ਇਹ ਵੀ ਸੂਈ ਹੈ ਜੀ, ਇਹਦੇ ਕੋਲ ਸੋਲਾਂ ਕਿਲੋ ਦੁੱਧ ਹੈ।
ਇਹ ਵੀ ਸੂਈ ਆ।
ਅਜੇ ਤਾਂ ਅਜੇ ਉਹ ਬੰਬ ਬੰਨੇ ਬਾਈ ਨੇ ਅੱਜ।
ਅਜੇ ਤੇ ਬੰਬ ਆਉਣੇ ਆ ਜੀ।
ਹਾਂ, ਸੋਲਾਂ ਕਿਲੋ ਦਾ ਜੀ।
ਦੇਖੋ ਜੀ, ਚੋ ਕੇ ਲੈ ਕੇ ਜਾਏ ਜਿਹੜਾ ਵੀਰ ਮਰਜੀ।
ਲਓ ਜੀ, ਮਗਰ ਵੀ ਕੱਟੀ ਆ ਤੇ ਵੇਖੋ ਕਰਾ ਦੀ।
ਸੋ ਮਗਰ ਵੀ ਕੱਟੀ ਦੇਖੋ।
ਵਾਹ, ਦੂਜਾ ਸੂਆ, ਦੂਜਾ ਸੂਆ ਤੇ ਵੇਖੋ ਵੱਡੀਆਂ ਝੋਟੀਆਂ ਨਾਲੇ ਕੋਈ ਕੋਈ ਨਿੱਕੀ ਛੋਟੀ ਕੋਈ ਵੀ ਹੈ ਨਹੀਂ, ਫੁੱਲ ਆਈ ਜੀ ਆ।
ਦੂਜਾ ਜੀ, ਦੂਜਾ ਸੂ ਪੂਰੀਆਂ ਫੁੱਲ ਕੇ ਫੁੱਲ ਹਾਈਟ, ਫੁੱਲ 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 ਜੀ।
ਬਿਲਕੁਲ
ਕੱਟੀ ਮਗਰ ਜੀ।
ਬਾਕੀ।
ਆ ਜਾ ਸ਼ਹਿ ਬਾਜੀ
ਹਾਂਜੀ ਬਾਈ ਜੀ, ਤੁਹਾਨੂੰ ਜੀ।
ਮਗਰ। ਇਹਦਾ ਮੁੱਲ ਡੇਢ ਪੰਜ ਛੋਟ ਦੀ ਦੇਣੀ ਆ ਜੀ, ਮੁੱਲ ਨਹੀਂ ਜੋ ਜੋ ਇਹਨਾਂ ਦੇ ਅੱਠ ਅੱਠ ਹਜ਼ਾਰ ਖਰਚਾ ਵੀ ਪਰ ਚੀਜ਼ਾਂ ਵਿੱਚ।
ਹਾਂਜੀ, ਇੱਕ ਪੰਤਾਲੀ ਦੇਣੀ ਆ ਬਸ ਜੀ। ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ, ਆ ਲਓ।
ਵੇਖੋ ਭਾਜੀ ਥਣ ਲੇਵਾ ਚੱਲ ਗਾ ਉਹ ਨਹੀਂ ਛੱਡਣੇ। ਦੇਖੋ ਭਾਜੀ ਥਣ ਲੇਵਾ ਚੈੱਕ ਕਰ।
ਬਿਲਕੁਲ ਠੀਕ ਹੈ।
ਹਾਂਜੀ, ਇਹ ਦੋਂਦੀ ਕੱਟੀ ਆ ਗਈ ਵੀਰੇ, ਜੈਡ ਬਲੈਕ।
ਤੇ ਆਹ ਜੀ, ਵਾਹ ਜੀ, ਸ਼ੰਭੂ ਤਾਂ ਭਾਈ ਬੜਾ ਇਹ ਵੀ ਜੈਡ ਬਲੈਕ ਕਾਲੀ ਸ਼ਾ ਬਾਈ ਜੀ।
ਵੇਖੋ ਦੋਂਦੀ ਆ।
ਝੋਟੇ ਦਾ ਰਿਕਾਰਡ ਦਾ ਪਤਾ ਕਰਨਾ ਸੀ ਹੈ।
ਦੇਖੋ ਜੀ ਭਾਜੀ, ਵੇਖੋ ਚੀਜ਼ ਭਾਜੀ, ਵੇਖੋ ਵੇਖ ਭਾਜੀ।
ਫਿਰ ਕਿੰਨੀ ਖੂਬਸੂਰਤ ਝੋਟੀ ਹੈ ਬਾਈ ਜੀ।
ਇਹ ਜਿਹੜਾ ਬੰਦਾ ਲੈ ਗਿਆ ਨਾ, ਯਾਦ ਕਰੂ, ਯਾਦ ਯਾਦ ਕਰੂਗਾ।
ਹਾਂਜੀ, ਵਾਹ ਜੀ ਵਾਹ।
ਮਗਰ ਵੀ ਕੱਟੀ ਇਹਦੇ ਜੈਡ ਬਲੈਕ ਉਹ ਜੀ ਮਗਰ ਆ ਜੀ ਕੱਟੀ ਇਹਦੀ ਜੈਡ ਬਲੈਕ, ਜੈਡ ਬਲੈਕ ਕੱਟੀ ਜੇ, ਵੇਖ ਲਓ ਲਾਗੇ ਲਾ।
ਮਗਰ ਕੱਟੀ ਕਿਹੜੀ ਜੀ? ਆਹ ਖੜੀ ਮਗਰ ਵੀ ਕੱਟੀ ਇਹਦੇ ਜੈਡ ਬਲੈਕ ਆ ਵੇਖੋ। ਬਾਜੀ ਬਾਜੀ ਦੁੱਧ ਕਿੰਨਾ?
ਦੁੱਧ ਇਹਦੇ ਕੋਲ ਭਾਜੀ ਹੁਣ ਚੌਦਾਂ ਕਿਲੋ ਹੁੰਦੀ ਕੋਈ ਚੋਣ ਵਾਲਾ।
ਚੌਦਾਂ ਦਾ ਕਿਲੋ ਦੁੱਧ ਆ ਜੀ ਇਸ ਟਾਈਮ।
ਚੀਜ਼ ਵੇਖ ਲਓ, ਹਰਿਆਣੇ ਦੀ ਅਸਲ ਜਾਨ, ਅਸਲ
ਖੜੋ ਖੜੋ ਮੜਾ ਇੱਥੇ ਖੜੋ ਖੜੋ ਬਾਈ ਖੜੋ।
ਅਸਲ ਚੀਜ਼ ਜਿਹੜੀ ਭਾਜੀ। ਦੇਖੋ ਦੇਖੋ ਭਾਜੀ ਚੀਜ਼ ਆ ਭਾਜੀ, ਮਾਲਕ ਦੀ ਕਿਰਪਾ ਦੇ ਨਾਲ।
ਨਹੀਂ ਬੜੇ ਜ਼ਿਆਦਾ ਜੋ ਚੰਗੇ ਮਾਲੀ ਦੇ ਗਏ ਜੀ।
ਯਾਰ ਤੇ ਭਾਜੀ ਲਿਆਉਣੀਆਂ ਜ਼ਿਆਦਾ, ਨਸਲ ਹੀ ਲਿਆਉਣੀ ਆ।
ਹਾਂਜੀ, ਰਸਤੇ ਲੈ ਕੇ ਆਏ ਜੀ।
ਇਹਨਾਂ ਦੇ ਕੰਮ ਕਰਨਾ ਸ਼ੌਂਕ ਨਾਲ ਹੀ ਕਰਨਾ ਆ, ਮਹਾਰਾਜ ਦੀ ਕਿਰਪਾ ਦੇ ਨਾਲ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ,
ਇਹ ਭਾਜੀ ਇਹਦਾ ਮੁੱਲ ਜੋ ਮਰਜ਼ੀ ਕਰੀਏ, ਇੱਕ ਲੱਖ ਚਾਲੀ ਹਜ਼ਾਰ ਦੀ ਝੋਟੀ ਦੇਣੀ ਹੈ, ਜੋ ਮਰਜ਼ੀ ਮੁੱਲ ਕਰੋ।
ਇੱਕ ਲੱਖ ਚਾਲੀ ਹਜ਼ਾਰ ਦੇਣੀ ਆ। ਚਲੋ ਆਹ ਜੀ, ਦੋ ਦੰਦ।
ਇਹ ਦੋਂਦੀ ਹੈ ਕੱਟੀ, ਵੇਖ ਲਓ, ਮੂੰਹ ਤੋਂ ਵਿਖਾਲਦਾ ਭਾਜੀ।
ਵਾਹ ਜੀ ਵਾਹ, ਇੱਕ ਦੋ ਦੰਦ ਝੋਟੀ ਆ ਤੇ ਵੇਖੋ, ਤੇ ਆਹ ਵੇਖੋ ਦੰਦ ਬਸ
ਦੇਖ ਲਓ, ਦੇਖ ਲਓ, ਚੌਦਾਂ ਇੱਕ ਤੋੜਿਆ ਏ।
ਦੋ ਦੋ ਦੰਦ ਹੀ ਆ, ਦੋ ਦੰਦ ਹੀ ਆ। ਤੇ ਵੇਖੋ ਝੋਟੀ ਵੇਖੋ ਕੱਦ ਕਿੱਡਾ ਤੇ ਰਾਜੀ ਪੂਰੀ।
ਦੇਖੋ ਚੀਜ਼ ਵੇਖੋ, ਫੁੱਲ ਬ੍ਰਾਂਡ
ਵਾਹ ਜੀ, ਤੁਹਾਨੂੰ ਇਹ ਕਿਹੜੇ ਲਾਗੇ ਕੱਢ ਕੇ ਲੈ ਕੇ ਆਉਂਦੀਆਂ ਹਿਸਾਬ ਦੀ ਆ।
ਹਰਿਆਣੇ ਹਿਸਾਰ ਦੀਆਂ ਜੀ ਪਈਆਂ ਆਪਣੀਆਂ ਮਾਲਕ ਦੀ। ਸਾਰੇ ਵੀਰ ਭੈਣ ਭਰਾ ਜਿਹੜੇ ਵੀਡੀਓ ਵੇਖਦੇ ਪਤਾ ਹੀ ਆ ਜੀ, ਵੀਡੀਓ ਵੀ ਉੱਧਰ ਜਾਣੀ ਆ।
ਬਸ ਠੀਕ ਆ। ਨਹੀਂ ਨਹੀਂ, ਬਹੁਤ ਸੋਹਣੀ ਝੋਟੀ ਜ਼ਬਰਦਸਤ ਝੋਟੀ ਆ।
ਸਿੰਘ ਸਿੰਘ ਸੁੰਗ ਵਿਖਾ ਲਓ, ਸਿੰਘ ਸੁੰਗ ਵੇਖੋ, ਚੀਜ਼ ਵਿਖਾ ਲਓ।
ਹਾਂ, ਸਿੰਘ ਸਿੰਘ
ਨਿੱਕੇ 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 ਜਿਹਦਾ ਕੋਕੀਆਂ ਐ ਕੋਕੇ ਲੱਗੇ।
ਬਿਲਕੁਲ ਨਿੱਕੇ ਨਿੱਕੇ ਨਿੱਕੇ।
ਚੱਲ ਚੱਲ
ਚਲੋ ਤੇ ਬਾਈ ਜੀ, ਫਿਰ ਇਹਦੀ ਕੀਮਤ ਇੱਕ ਚਾਲੀ ਦੀ।
ਇੱਕ ਚਾਲੀ ਦੀ ਮੁੱਲ ਕਰਨ ਜੋ ਮਰਜ਼ੀ।
ਚਲੋ ਇੱਕ ਚਾਲੀ ਦੀ।
ਹਾਂਜੀ,
ਵੇਖੋ ਦੋਂਦੀ ਝੋਟੀ ਆ ਤੇ ਬਾਕੀ ਹੋ ਜਾਊਗਾ ਮਾਨਤਨ।
ਮਾਂ ਤੁਹਾਨੂੰ ਪੂਰੀ ਦੋਂਦੀ ਆ, ਏਡੀ ਕੱਟੀ ਹੁੰਦੀ ਨਹੀਂ।
ਲੋ ਪੂਰੀ ਆ ਗਈ।
ਵਿਖਾਊਂਗਾ ਦੋ ਦੰਦ, ਰੀਜਨਲ ਦੋਂਦੀ ਆ।
ਅੱਛਾ, ਨਹੀਂ ਨਾਲ
ਥਣ ਲੱਗਦਾ ਇਹੋ ਜਿਹਾ, ਵੇਖ ਲਓ।
ਸਮਝ ਪਹਿਲਾਂ ਥਣ ਵਿਖਾ, ਦੰਦ ਬਾਅਦ ਵੇਖਾਂਗੇ।
ਦੰਦ ਬਾਅਦ ਚ ਵਿਖਾਵਾਂਗੇ, ਪਹਿਲੋਂ ਥਣ। ਤਿੰਨ ਦਿਨਾਂ ਦਾ ਸੂਆ ਵਾ, ਤਿੰਨਾਂ ਦਿਨਾਂ ਦਾ ਰੀਜਨਲ ਦੋਂਦੀ ਆਊਗੀ।
ਅੱਛਾ, ਲਓ ਜੀ, ਰੀਜਨਲ ਦੋਂਦੀ।
ਚੌਕੀ ਹੋਏ ਰੁਪਈਆ ਨਹੀਂ ਲੈਣਾ। ਦੇਖ ਲਓ, ਦੋਂਦੀ ਆ, ਵੇਖ ਲਓ।
ਹਾਂ, ਨਹੀਂ ਠੀਕ ਆ, ਦੋ ਦੰਦ ਹੀ ਹੈ ਜੀ, ਬਾਕੀ ਗੱਲ ਠੀਕ ਹੈ।
ਪਰ ਐਡੀ ਝੋਟੀ ਹੁੰਦੀ ਨਹੀਂ ਪਹਿਲਾਂ ਦੋਂਦੀ ਕੱਟੀ।
ਵਾਹ ਬਾਈ, ਬਹੁਤ ਸੋਹਣੀ ਝੋਟੀ। ਹਾਂ ਬਾਈ, ਦੁੱਧ ਕਿੰਨਾ?
ਦੁੱਧ ਭਾਜੀ ਤਿੰਨ ਦਿਨਾਂ ਦੀ ਸੂਈ ਜੀ ਆ, ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਜੀ।
ਤਿੰਨ ਦਿਨ ਸੂਈ ਆ ਪਰ ਝੋਟੀ ਵੇਖੋ। ਵਾਹ ਜੀ, ਬਹੁਤ ਕੱਦ ਕੱਦ ਵਾਲੀ ਝੋਟੀ ਆ, ਵੱਡੀ ਝੋਟੀ।
ਵੇਖੋ ਪਿੱਠ ਪੁੜਾ ਥਣ ਲੇਵਾ ਇਹੋ ਜਿਹਾ ਨਹੀਂ ਜੇ ਲੱਗਦਾ।
ਨਹੀਂ ਬਿਲਕੁਲ ਬਹੁਤ ਚੰਗੀ ਝੋਟੀ।
ਵੇਖੋ ਭਾਜੀ
ਦੱਸੋ ਹੁਣ ਇਹ ਝੋਟੀਆਂ ਕਿੱਥੇ ਲੱਭਦੀਆਂ ਇਹ? ਹੈ ਜੀ,
ਇਹੋ ਜਿਹੀ ਮਾਰ ਇਹ ਭਾਜੀ ਮਹਾਰਾਜ ਦੀ ਨਿਗਾਹ ਸਵਾਲੀ ਹੋਏ ਫਿਰ ਮਿਲਦੀਆਂ ਜੇ।
ਹੈ ਜੀ।
ਮਹਾਰਾਜ ਦੀ ਨਿਗਾਹ ਸਵਾਲੀ ਹੋਏ ਫਿਰ ਕੱਟੀ ਇਹੋ ਜਿਹੀ ਮਿਲਦੀ ਜੇ।
ਨਹੀਂ ਆ ਸੁਭਾਅ ਹਾਂ ਹਾਂ
ਵੇਖੋ ਚੱਲ ਬੇਟਾ, ਅਜੇ ਭਲਾ ਭੁਲਾ ਕੱਟੀ ਦੇ ਨਾ ਹਿੱਲ ਹਿੱਲ ਕੇ ਭਲਾ ਭੁਲਾ।
ਬੜਾ ਭਾਈ ਆ ਜੀ।
ਵੇਖੋ ਥਣ ਲੇਵਾ ਕਰੋ ਚੈੱਕ ਪਾਸ ਵੀਰ ਜੀ।
ਹੂੰ ਹੂੰ ਹਾਂਜੀ।
ਇਹ ਕੱਟੀ ਦਾ ਮੁੱਲ ਹੈਗਾ ਦੋ ਲੱਖ ਰੁਪਈਆ, ਦਸ ਹਜ਼ਾਰ ਛੋੜ ਕਰਨੀ ਵੀਰ, ਇੱਕ ਨੱਬੇ ਦੀ ਪੂਰੀ ਕੱਟੀ ਦੇਣੀ।
ਅੱਛਾ, ਇੱਕ ਨੱਬੇ ਦੀ। ਚਲੋ ਠੀਕ ਹੈ, ਠੀਕ ਹੈ। ਆ ਜੀ, ਆਹ ਮਿਣੀ ਆ ਗਈ, ਦੂਜਾ ਸੂਆ ਮਿਣੀ ਝੋਟੀ।
ਮੀਣੀ ਆ ਗਈ ਜੀ ਕੱਟੀ, ਦੂਜਾ ਸੂਆ ਮੀਣੀ ਕੱਟੀ ਜੀ।
ਭਾਜੀ ਦੁੱਧ ਕਿੰਨਾ?
ਦੁੱਧ ਭਾਜੀ ਵੀਹ ਕਿਲੋ ਅਠਾਰਾਂ ਕਿਲੋ ਦੱਸਾਂਗੇ।
ਅਠਾਰਾਂ ਕਿਲੋ। ਦੋਵੇਂ ਸਿੰਘ ਹਿਲਦੇ ਨਾਲੇ, ਆਹ ਵੇਖੋ ਦੋਵੇਂ ਹਿਲਦੇ ਆ।
ਐ ਦੋਵੇਂ ਦੋਵੇਂ ਤੁਰੀ ਜਾਂਦੀ ਜੇ ਭਾਜੀ। ਮਾੜਾ ਜਿਹਾ ਗਾਂਹ ਕਰਕੇ ਵਿਖਾ ਲਓ, ਗਾਂਹ ਕਰਕੇ ਵਿਖਾ ਲਓ, ਲੋਹੇ ਵਿਖਾ ਲਓ, ਹੁਣ ਵਿਖਾ ਲਓ ਵੀਰੇ।
ਚੱਲ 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 ਚੱਲ। ਵਾਹ ਜੀ,
ਇਹ ਕੈਮਰਾਮੈਨ ਸਾਹਿਬ ਹੁਣ ਵਿਖਾ ਲਓ।
ਹੋ ਜਾ ਹੋ ਜਾ ਹੋ ਜਾ।
ਉਹ ਘਾਬਰਦੀ ਕਿਉਂ ਆ?
ਇੱਕ ਮਿੰਟ,
ਦੋਵੇਂ ਤੁਰੀ ਜਾਂਦੀ।
ਬਸ ਉਹਨਾਂ ਬੱਚੇ ਬੱਚੇ
ਬੱਚੇ ਦਾ ਕਰ ਕੋਈ ਗੱਲ
ਅਠਾਰਾਂ ਕਿਲੋ ਦੁੱਧ ਹੈਗਾ ਪੂਰਾ ਜੀ ਪੱਕਾ?
ਪੂਰਾ ਚੋ ਕੇ ਭੈਣ ਭਰਾ ਚੋ ਕੇ ਲੈ ਕੇ ਜਾਏਗੇ।
ਠੀਕ ਆ। ਵਾਹ ਵਾਹ।
ਹੁਣ ਸਿੰਗ ਵਿਖਾਲਦੇ ਆ।
ਹੁਣ ਵਿਖਾਓ
ਦੇਖੋ ਭਾਜੀ ਦੋਵੇਂ ਸਿੰਗ ਭੰਗੜਾ ਪਾਉਂਦੇ ਜੇ, ਪੂਰੇ ਭੰਗੜਾ ਪਾਉਂਦੇ।
ਦੋਵੇਂ ਦੋਵੇਂ ਸਿੰਘ। ਬਾਕੀ ਗੱਲ ਨਹੀਂ ਇੱਥੇ ਠੀਕ ਹੈ ਜੀ। ਕੱਟੀ ਕੱਟੀ ਹੈ ਜੀ ਕੱਪੜਾ ਮਾਰ।
ਇਹਦੇ ਮਗਰ ਕੱਟਾ।
ਹਾਂਜੀ ਬਾਈ ਜੀ,
ਇਹ ਭਾਜੀ ਮੁੱਲ ਕਰਨ ਜੋ ਮਰਜ਼ੀ ਕਰੀਏ ਕੱਟੀ ਦਾ, ਇੱਕ ਲੱਖ ਅੱਸੀ ਹਜ਼ਾਰ ਦੀ ਝੋਟੀ ਦਵਾਂਗੇ, ਦੇਣੀ ਆ।
ਇੱਕ ਲੱਖ ਅੱਸੀ ਹਜ਼ਾਰ ਦੇਣੀ ਆ।
ਪਰ ਇਹੋ ਜਿਹਾ ਬੋਰਾ ਵੇਖੋ ਜਗਾੜ ਥੱਲੇ, ਵੇਖ ਲਓ ਭਾਜੀ, ਪੂਰੀ ਪਿਓਰ ਮੀਣੀ ਭਾਜੀ ਪੇੜੇ।
ਠੀਕ ਆ ਬਿਲਕੁਲ, ਨਾਲੇ ਪਿਓਰ ਮਿਨੀ। ਸਹੀ ਗੱਲ ਹੈ। ਹੋਰ ਬਾਈ ਜੀ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਭਾਜੀ ਉਹ ਅੱਜ ਅਗਲੀ ਵੀਡੀਓ 'ਚ ਪਾਵਾਂਗੇ।
ਚਲੋ ਮਈਆਂ ਇਧਰ ਉਹ ਸਾਰੇ ਕੈਮਰਾ ਘੁਮਾ ਰਹੇ।
ਮਾਲ ਉਧਰ ਹੈਗਾ ਜੇ ਅਗਲੀ ਵੀਡੀਓ 'ਚ ਅਗਲੀ
ਮਈਆਂ ਜੇ ਖੜੀਆਂ ਬਾਈਆਂ ਕੋਲ, ਬਾਕੀ ਤੁਹਾਨੂੰ ਪਤਾ ਇੱਥੇ ਗਿਆਰਾਂ ਬਾਰਾਂ ਲੱਖ ਝੋਟੀਆਂ ਸੇਲ ਆ, ਮਤਲਬ ਹਰ ਵਕਤ ਮਿਲਣਗੀਆਂ ਜਦੋਂ ਮਰਜ਼ੀ ਆਓ।
ਝੋਟੀਆਂ ਫੇਰ ਵਿਖਾ ਦਿਓ ਇੱਕ ਨਾ ਸੀਸੇ ਮਿਲਣਗੇ ਜੀ, ਮਿਲਣਗੇ ਜਦੋਂ ਮਰਜ਼ੀ।
ਆ ਵੇਖੋ ਨਾ ਇਹੋ ਜਿਹੀ ਝੋਟੀ ਆ, ਦੇਖੋ ਇੱਕ ਵਾਲ ਵੀ ਚਿੱਟਾ ਹੈ ਨਹੀਂ ਜੇ, ਕਿੱਡੀ ਖੂਬਸੂਰਤ ਝੋਟੀ ਆ।
ਦੇਖੋ
ਆ ਦੇਖੋ ਰੰਗ ਵੇਖੋ ਝੋਟੀ ਦਾ।
ਰੰਗ ਵੇਖੋ ਮੈਂ ਦਾ
ਤੇ ਹੁਣ ਇਹੋ ਜਿਹੇ ਮੇ- ਇਹਨਾਂ ਨੇ ਮੇਲੇ ਲੜਨੇ, ਹੋਰ ਕਿਤੇ ਆਪਾਂ ਥੋੜ੍ਹਾ ਲੜਨੇ ਆ, ਇਹਨਾਂ ਨੇ ਲੜਨੇ ਬਾਈ ਜੀ, ਇੱਥੋਂ ਤਿਆਰ ਹੁੰਦੀ ਨੇ ਜੀ ਇਹ।
ਹੋਰ ਕਿੰਨਾ ਭਾਜੀ ਨਹੀਂ ਇਹਨਾਂ ਲੜਨੇ ਆ ਜੀ। ਇਹੋ ਜਿਹੀਆਂ ਚੀਜ਼ਾਂ ਇਹੋ ਹੀ ਹੁੰਦੀਆਂ ਜੀ, ਇਹੋ ਹੀ ਤਿਆਰ ਹੁੰਦੀਆਂ।
ਬਿਲਕੁਲ ਬਿਲਕੁਲ ਜੀ, ਬੜੇ ਚੰਗੇ ਮਾਲੀ ਝੋਟੀ ਆ।
ਹਾਂਜੀ,
ਬਾਕੀ ਮੇਰਾ ਭਰਾ ਇੱਥੇ ਆਓ, ਆ ਤਾਂ ਚੈੱਕ ਕਰਕੇ ਲੈ ਕੇ ਜਾਓ, ਚੁਆਈ ਕਰੋ, ਇੱਕ ਟਾਈਮ ਕਰੋ, ਦੋ ਟਾਈਮ, ਹਨਾ ਬਾਈ ਜੀ?
ਚੈੱਕ ਕਰਕੇ ਲੈ ਕੇ ਜਾਓ, ਇੱਕ ਟਾਈਮ ਦੋ ਟਾਈਮ ਕਰੋ ਵੀਰ ਜੀ। ਸਾਡੇ ਘਰ ਅਠਾਰਾਂ ਚੋਲੋ ਪੰਦਰਾਂ ਚੋਲੋ, ਆਪਣੇ ਘਰ ਆਪਣੀ ਸੇਵਾ ਤੇ ਜਿੰਨਾ ਮਰਜ਼ੀ ਚੋਲੋ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਾਕੀ ਸਾਡੀ ਮਹੀਂ 'ਚ ਕੋਈ ਨੁਕਸ ਹੋਵੇ ਉਹਦੀ ਗਰੰਟੀ ਹੋਊ।
ਚਲੋ ਠੀਕ ਹੈ।
ਹਾਂਜੀ, ਬਾਕੀ ਬੋਰੇ ਵਿਖਾਲ ਦੋ ਥੱਲੇ ਲੱਗੇ ਨੇ, ਛੋਟੇ ਛੋਟੇ ਲੇਵੇ ਵਿਖਾਲ ਦੋ, ਜੈਡ ਬਲੈਕ ਕਾਲੀਆਂ ਕੱਟੀਆਂ ਨਾਗ ਵਰਗੀਆਂ।
ਸਾਰੇ ਚੰਬੇ ਕਰੇ ਚੜੇ ਉਡੇ ਫਿਰ ਚੈੱਕ ਕਰਾ।
ਦੇਖੋ ਦੇਖੋ ਤਾਜੀ ਸੂਈ ਮੈਂ ਇਹੋ ਜਿਹੀਆਂ ਮਈਆਂ ਭਾਜੀ ਰੱਬ ਦਾ ਨਾਂ ਹੀ ਆ ਭਾਜੀ।
ਬਿਲਕੁਲ। ਆ ਵੀ ਬਾਈ ਵੇਖੋ ਨਾ, ਇਹੋ ਜਿਹੀ ਝੋਟੀਆਂ ਤੋਂ ਉੱਪਰ ਤਾਂ ਰੱਬ ਦਾ ਨਾਂ ਹੀ ਹੈ ਜੀ। ਬਿਲਕੁਲ।
ਵੇਖੋ ਸੀਸੇ ਵਰਗਾ ਮਾਲ, ਐਡੀਆਂ ਵੱਡੀਆਂ ਝੋਟੀਆਂ ਭਾਜੀ ਕਿੱਥੋਂ ਆ ਜਾਣ।
ਕਰੋ ਚੈੱਕ ਥਣ ਦੇਵੇ, ਕਰੋ ਚੈੱਕ ਜੋੜੇ ਪਈਆਂ ਦੇ।
ਬਾਕੀ ਰੇਟ ਦਾ ਤਾਂ ਠਾਂ ਹੋ ਜਾਊਗਾ, ਕੋਈ ਚੱਕਰ ਹੈ ਨਾ ਬਾਈ ਜੀ।
ਰੇਟ ਦਾ ਹੋ ਜੂ ਵੱਧ ਘੱਟ ਮਾਨਤਾਨ ਮੌਕਿਆਂ ਤੇ ਗਾਹਕ ਵੇਖ ਕੇ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਜੇ, ਹੋ ਜਾਊਗਾ ਮਾਨਤਾਨ, ਮਾਨਤਾਨ ਹੋ ਜੂ।
ਬਿਲਕੁਲ ਰੇਟ ਦਾ ਹੋ ਜਾਊਗਾ ਮਾਨ ਦਾ।
ਚੀਜ਼ਾਂ ਵੇਖੋ ਭਾਜੀ, ਚੀਜ਼ਾਂ ਵੇਖੋ, ਆਹ ਚੀਜ਼ਾਂ ਦੇ, ਇਹਨਾਂ ਚੀਜ਼ਾਂ ਦਾ ਆਪਣਾ ਪਿਆਰ ਆ ਜੀ ਇਹਨਾਂ ਨਾਲ, ਤੇ ਤਾਂ ਕਰਕੇ ਵੀਰ ਜੀ ਅਸੀਂ ਲੈ ਕੇ ਆਉਨੇ ਆ ਤੇ ਚੰਗੀ ਲੈ ਕੇ ਆਵਾਂਗੇ ਆ ਜਾ ਤੇ ਚੰਗੀ ਵੇਚਾਂਗੇ।
ਠੀਕ ਹੈ, ਬਿਲਕੁਲ ਬਿਲਕੁਲ ਬਾਈ ਜੀ, ਇਹ ਤਾਂ ਹੈਗਾ ਹੀ ਜੀ।
ਬਾਕੀ ਭਾਜੀ ਤੁਹਾਨੂੰ ਪਤਾ ਸੰਦੀਪ ਸਿੰਘ ਆਪਾਂ ਨੂੰ ਨਾ ਚੰਗੀ ਚੀਜ਼ ਨਾਲ ਪਿਆਰ ਕਰਦਾ, ਆਪਾਂ ਚੰਗੀ ਲੈ ਕੇ ਜਾਵਾਂਗੇ ਸਾਡੇ ਅੱਡੇ ਦਾ ਨਾਂ ਬਣੂਗਾ।
ਪਿਆਰ ਪਿਆਰ ਸਾਡੇ ਨਾਮ ਬੰਦਾ।
ਤੇ ਬਾਕੀ ਵੀਰ ਭੈਣ ਭਰਾ ਜਿਹਨੇ ਦੂਰੋਂ ਨੇੜੇ ਹੋਣਾ ਵੀਰ ਜੀ, ਆਪਣੀ ਪੂਰੀ ਤਸੱਲੀ ਕਰਕੇ ਲੈ ਕੇ ਜਾਓ। ਕੋਈ ਵੀ ਮੇਰੀ ਮਹੀਂ ਦੇ ਵਿੱਚ ਨੁਕਸ ਹੋਵੇ ਉਹਦੀ ਤੁਹਾਡੇ ਘਰ ਤੱਕ ਗਰੰਟੀ ਹੋਊਗੀ। ਦੁੱਧ ਵੀਰ ਜੀ ਸੇਵਾ ਦਾ ਜਿੰਨਾ ਪਾ ਲੋਗੇ ਚੋਲੋਗੇ, ਸਾਡੇ ਘਰ ਚੋਲੋ ਵੀਹ ਕਿਲੋ, ਸਾਡੇ ਘਰ ਚੋਲੋ ਅਠਾਰਾਂ ਕਿਲੋ, ਤੁਸੀਂ ਜਿਹੋ ਜਿਹੀ ਸੇਵਾ ਕਰੋਗੇ ਉਹੋ ਜਿਹਾ ਦੁੱਧ ਚੋਲੋਗੇ।
ਬਿਲਕੁਲ ਜੀ, ਬਾਜੀ ਬਾਜੀ
ਬਾਕੀ ਮਾਲ ਚੌਵੀ ਘੰਟੇ ਤੁਹਾਨੂੰ ਮਿਲੂਗਾ। ਬਾਕੀ ਇਹ ਗੱਲ ਨਹੀਂ ਹੁੰਦੀ ਵੀਡੀਓ ਤੇ ਵੀਡੀਓ ਹੁਣ ਆਊਗੀ ਮਾਲਕ ਦੀ ਕਿਰਪਾ ਨਾਲ। ਇਹ ਗੱਲ ਵੀ ਝੋਟੀਆਂ ਪੰਜਾਂ ਸੱਤਾਂ ਦਸਾਂ ਦੀ ਪਾਉਂਦੇ ਰਿਹਾ ਕਰਾਂਗੇ ਹੁਣ।
ਬਿਲਕੁਲ ਜੀ, ਬਿਲਕੁਲ।
ਤੇ ਗੱਲ ਤੁਹਾਨੂੰ ਪਤਾ ਵੀਰ ਜੀ ਮਾਲ ਮਾੜਾ ਮੈਂ ਨਹੀਂ ਚੰਗਾ ਲਿਆਵਾਂਗੇ।
ਨਹੀਂ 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 ਤੇ ਚੰਗੇ ਟਾਈਮ ਲੱਗਦਾ ਜੀ, ਟਾਈਮ।
ਹਾਂ, ਚੰਗੇ ਨੂੰ ਚੰਗਾ ਟਾਈਮ ਲੱਗਦਾ, ਛਾਂਟਦਿਆਂ ਮਾਲ ਲੱਗਦਾ ਜੀ।
ਬਿਲਕੁਲ ਜੀ,
ਹੁਣ ਬਾਰਾਂ ਪੰਦਰਾਂ ਝੋਟੀਆਂ ਲਿਆਉਂਦਾ ਤੁਹਾਨੂੰ ਪਤਾ ਬੜਾ ਦਿਲ ਚਾਹੀਦਾ ਚਾਹੀਦਾ ਨਾ।
ਬਿਲਕੁਲ ਜੀ, ਚਾਹੀਦਾ ਚਾਹੀਦਾ ਬਾਈ ਜੀ,
ਇੱਕ ਦੋ ਝੋਟੀਆਂ ਮਾਲਕ ਦੀ ਕਿਰਪਾ ਨਾਲ ਵਿੱਚ ਕਈ ਖਰਾਬ ਵੀ ਭਾਜੀ ਹੋ ਜਾਂਦੇ, ਉਹ ਅਸੀਂ ਫਿਰ ਸਾਂਭ ਲੈਂਦੇ ਆ, ਦਿਲ ਨਹੀਂ ਛੱਡਣਾ, ਸਾਂਭ ਲਈ।
ਹੋ ਜਾਂਦੇ ਬਾਈ ਜੀ, ਹੋ ਜਾਂਦੇ। ਹੂੰ।
ਬਾਕੀ ਇਹੋ ਗੱਲ ਵੀਰਾਂ ਨੂੰ ਸੁਝਾਅ ਆ ਵੀ ਚੰਗੀ ਲਓ, ਮਾੜੀ ਨਾ ਲਓ। ਬਾਕੀ ਵਧੀਆ ਮਾਲ ਲਓ, ਸਾਫ ਸੁਥਰਾ, ਛੋਟੇ ਸਿੰਗ ਥਣ ਲੇਵੇ ਸਾਫ ਦੀਆਂ ਲਓ, ਬਸ ਇਹੋ। ਬਾਕੀ ਪਿੰਡ ਪਾ ਤੁਹਾਡੇ ਭਰਾ ਦਾ ਵੀਰ ਜੀ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ, ਅਚਲ ਸਾਹਿਬ ਗੁਰਦੁਆਰੇ ਸਾਹਿਬ ਤੋਂ ਦੋ ਕਿਲੋਮੀਟਰ ਲਹਿੰਦੇ ਪਾਸੇ ਜੈਤੋ ਸਰਜਾ ਪਿੰਡ ਆ, ਗੁਰਦੁਆਰਾ ਬਾਬੇ ਬੁੱਢੇ ਸਾਹਿਬ ਦਾ ਆਪਣਾ ਐਡਰੈਸ ਆ ਜੀ। ਤੇ ਨਾਗੀਆਣਾ ਸਾਹਿਬ ਵੀ ਲੱਗ ਗਿਆ ਤੇ ਅਚਲ ਸਾਹਿਬ ਵੀ ਲੱਗ ਗਿਆ। ਅੰਮ੍ਰਿਤਸਰ ਵੀਹ ਕਿਲੋ ਪੱਚੀ ਕਿਲੋਮੀਟਰ ਆ, ਮਹਿਤਾ ਚੌਂਕ ਸੱਤ ਕਿਲੋਮੀਟਰ ਆ ਤੇ ਬਟਾਲਾ ਵੀ ਸੱਤ ਕਿਲੋਮੀਟਰ ਆ ਜੀ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।